ਇੱਥੇ ਜਿਹੜਾ ਪਹਿਲੋਂ ਗੱਟੇ ਲੱਗ ਗਿਆ, ਉਸ ਤੋਂ ਬਾਅਦ ਥੋੜਾ ਜਿਹਾ ਪੱਥਰ ਲੱਗਿਆ ਸੀ, ਉਹ ਵੀ ਤਾਂ ਲੱਗਿਆ ਆ, ਉਹਦਾ ਕੋਈ ਫਾਇਦਾ ਨਹੀਂ ਇੱਥੇ। ਉਸ ਤੋਂ ਬਾਅਦ ਚ ਗੱਲ ਇਹ ਵੀ ਜਿਵੇਂ ਹੁਣ ਪਾਣੀ ਥੋੜਾ ਜਿਹਾ ਵਧਿਆ ਆ, ਉਹ ਉੱਥੋਂ ਢਾਹ ਲੱਗਣੀ ਸ਼ੁਰੂ ਹੋ ਗਈ ਆ।
ਅੱਛਾ, ਢਿੱਗਾਂ ਡਿੱਗਣ ਲੱਗ ਪਈਆਂ।
ਉੱਥੋਂ ਹਾਂ, ਉੱਥੋਂ ਢਿੱਗਾਂ ਡਿੱਗਣ ਲੱਗ ਗਈਆਂ ਆ।
ਉਹ ਜਿੱਥੇ ਸਿੱਲ ਜੀ ਟਰੈਕਟਰ ਵਹਿ ਰਿਹਾ।
ਉਹ ਜਿੱਥੇ ਟਰੈਕਟਰ ਚੱਲਦਾ ਉਹਦੇ ਉਰਲੇ ਬੰਨੇ।
ਹਾਂਜੀ ਹਾਂਜੀ ਹਾਂਜੀ।
ਜੇ ਇਸੇ ਤਰ੍ਹਾਂ ਪਾਣੀ ਹੋਰ ਆ ਗਿਆ, ਇਹ ਤਾਂ ਇਸ ਤਰ੍ਹਾਂ ਜਾਂਦਾ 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 ਬੰਨ ਨੂੰ ਖੋਰ ਕੇ ਤੇ ਪਿੰਡ ਨੂੰ ਵੀ ਨਾਲ ਲਵੂਗਾ।
ਆਹ ਘਰ ਵੀ ਮੈਨੂੰ ਜਾਪਦਾ ਵੀ ਘਰ ਵੀ ਸਭ ਨਿਸ਼ਾਨੇ ਤੇ ਨੇ।
ਇਹ ਘਰ ਵੀ ਆ, ਇੱਥੋਂ ਬੰਨ ਨੂੰ ਜਦੋਂ ਢਹਿ ਗਿਆ ਫਿਰ ਤਾਂ ਪਿੰਡ ਗਿਆ ਨਾਲ ਹੀ।
ਪਰ ਇਹ ਤੇ ਫਿਰ ਉਹ ਗੱਲ ਹੋਈ ਜਿਵੇਂ ਕਹਿੰਦੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਮਗਰੋਂ ਤੇ ਫਿਰ ਟੱਕਰਾਂ ਹੀ ਨੇ।
ਟੱਕਰਾਂ ਟੱਕਰਾਂ ਹੀ ਨੇ ਬਾਅਦ ਚ।
ਅੱਜ ਹੁਣ ਵੇਲਾ ਹੀ ਜੇ ਸਾਂਭਿਆ ਨਾ, ਵੇਲਾ ਸਾਂਭਣ ਦੇ ਨਾਲ
ਇਹ ਜਿੱਦਾਂ ਤੁਸੀਂ ਵੇਖੋ ਵੀ ਉਹ ਟਰੈਕਟਰ ਹੈ ਨਾ, ਉੱਥੋਂ ਤੱਕ ਇਹਨੂੰ ਪੱਥਰ ਨਹੀਂ ਲੱਗਦਾ ਤੇ ਕਿਤੇ ਵੀ ਕਾਮਯਾਬ ਨਹੀਂ ਹੁੰਦਾ। ਉੱਥੋਂ ਤੱਕ ਨਾਲ ਉਹ ਬੰਨ ਤਾਂ ਮਿੰਟੋ ਮਿੰਟੀ ਖੁਰ ਜਾਣਾ ਜਦੋਂ ਪਾਣੀ ਦੇ ਅੱਗੇ ਕੋਈ ਚੀਜ਼ ਅੜਦੀ ਆ।
ਤੇ ਬੰਨ ਵੀ ਰੇਤ ਦਾ, ਮੈਨੂੰ ਪਤਾ ਲੱਗਾ ਬੰਨ ਵੀ ਰੇਤ ਦਾ। ਅੱਗੇ ਕਿੰਨੇ ਪਿੰਡ ਅੱਗੇ ਜਿਹੜੇ ਨੇ ਜਿਹੜੇ?
ਅੱਗੇ ਪਿੰਡ ਕੋਟ ਭੂਤੀ ਵਾਲਾ, ਬੀੜ ਸਰਕਾਰ, ਚੱਕੀਆਂ, ਭੋਪੇ ਵਾਲਾ, ਮੰਝਲ ਦਾ ਰਕਬਾ ਦਾ ਰੁਕਣੇ ਵਾਲਾ।
ਹਾਂ ਹੂੰ ਹੂੰ ਰੁਕਣੇ ਵਾਲਾ 8-10 ਪਿੰਡ ਨੁਕਸਾਨੇ ਜਾਣਗੇ।
ਹਾਂ, 8-10 ਪਿੰਡ ਨੇ ਨੁਕਸਾਨੇ ਜਾਣਗੇ, ਛੋਟੀਆਂ ਚੱਕੀਆਂ ਵੀ ਵਿੱਚ ਆ ਜਾਂਦਾ ਰਕਬਾ।
ਇਹ ਪਾਣੀ ਫਿਰ ਮਤਲਬ ਉਧਰੋਂ ਨਿਕਲਣਾ ਵੀ ਨਹੀਂ, ਕਹਿੰਦੇ ਵੀ ਸੜਕ ਤੋੜ ਕੇ ਕੱਢਣਾ ਪੈਂਦਾ।
ਨਹੀਂ ਜੀ, ਨਿਕਲਣਾ ਨਹੀਂ, ਉਹ ਤਾਂ ਫਿਰ ਬੰਨ ਤੋੜ ਕੇ ਪਰਾਂ ਨੂੰ ਕੱਢਣਾ ਪੈਣਾ। ਪਤਾ ਨਹੀਂ ਨਿਕਲੇਗਾ ਕਿ ਉਧਰ ਉਹਨਾਂ ਨੂੰ ਆ ਜਾਏਗਾ, ਇਹ ਥੋੜਾ ਪਤਾ ਵੀ ਪਰਾਂ ਨਿਕਲੂਗਾ।
ਹਾਂ, ਤੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ? ਉਦੋਂ ਐਮਐਲਏ ਸਾਹਿਬ, ਐਸਡੀਐਮ ਸਾਹਿਬ, ਉਦੋਂ ਸਾਰੇ ਪ੍ਰਸ਼ਾਸਨ ਅਧਿਕਾਰੀ ਇੱਥੇ ਆਏ ਸੀ।
ਬਸ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਪੱਥਰਾਂ ਦੀ ਨੋਚ ਲੱਗੇ, ਜਿੱਥੋਂ ਤੱਕ ਮੈਂ ਕਹਿ ਰਿਹਾ ਸੀ ਟਰੈਕਟਰ ਤੱਕ ਲੱਗੇ, ਨਾਲ ਨਾਲ ਕੰਧ ਬਣੇ ਤੇ ਬਚ ਸਕਦਾ, ਨਹੀਂ ਤੇ ਨਹੀਂ ਬਚ ਸਕਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਵੀਰੇ?
ਹਾਂਜੀ, ਕਹਿਣਾ ਚਾਹੁੰਦੇ ਆ ਜੀ, ਸਰਕਾਰ ਆਵੇ ਇੱਥੇ ਵੇਖੇ, ਐਮਐਲਏ ਸਾਹਿਬ ਆਉਣ, ਵੋਟਾਂ ਲਈਆਂ ਹੈ, ਪੱਥਰ ਲਾਉਣ ਇੱਥੇ, ਸਾਡਾ ਸਹੂਲਤ ਸਾਨੂੰ ਦੇਣ। ਅਸੀਂ ਉਹਨਾਂ ਨੂੰ ਕੁਝ ਨਹੀਂ ਮੰਗਦੇ।
ਇਹਦੇ ਸਾਲ ਪਹਿਲਾਂ ਕਿਹਾ ਸੀ ਉਹਨਾਂ ਨੇ ਮੇਰੇ ਸਾਹਮਣੇ, ਮੇਰੇ ਚੈਨਲ ਤੇ ਕਿਹਾ ਸੀ।
ਕਿਹਾ ਸੀ, ਹਾਂਜੀ ਹਾਂਜੀ ਹਾਂਜੀ, ਕਿਹਾ ਸੀ ਆ, ਪਰ ਸਾਡੇ ਆ ਵੇਖ ਲਓ ਗੱਟੇ ਲੱਗੇ ਉਹ ਜਿਹੜੇ ਲੱਗੇ, ਉਦੋਂ ਬਾਅਦ ਕੁਝ ਨਹੀਂ ਹੋਇਆ, ਨਾ ਕੋਈ ਨੋਚ ਲੱਗੀ, ਨਾ ਕੋਈ ਪੱਥਰ ਪਿਆ। ਬੰਨ ਨੂੰ ਖਤਰਾ, ਜੇ ਪਾਣੀ ਜ਼ਿਆਦਾ ਆ ਗਿਆ ਤੇ ਬੰਨ ਟੁੱਟ ਸਕਦਾ।
ਆ ਨੌਜਵਾਨ ਨਾਲ ਗੱਲ ਕਰਦੇ ਜਿਹਦਾ ਘਰ ਆ ਬਿਲਕੁਲ ਕੰਢੇ ਤੇ ਆ। ਨੌਜਵਾਨ ਨਾਲ ਗੱਲ ਕਰਦੇ ਆ। ਨੌਜਵਾਨ, ਤੂੰ ਵਿਖਾ ਰਿਹਾ ਸੀ ਥੱਲੋਂ ਤੋੜੇ, ਤੇ ਕੀ ਤੁਹਾਡਾ ਘਰ ਵੀ ਜਿਹੜਾ ਬਿਲਕੁਲ ਟੱਕਰ ਤੇ ਆ? ਉਦੋਂ ਪਿਛਲੀ ਵਾਰ ਵੀ ਬੜੇ ਜ਼ੋਰ ਨਾਲ ਤੁਹਾਡਾ ਘਰ ਬਚਾਇਆ।
ਬੜੀ ਅੱਗੇ ਮਿਹਨਤ ਨਾਲ ਬਚਾਇਆ ਹੈ, ਗੱਟੇ ਗੁੱਟੇ ਲਾ ਕੇ। ਜੇ ਕਰ ਗਿਆ ਚਲਾ ਫਿਰ ਕਿਸੇ ਕੰਮ ਦੇ ਨਹੀਂ ਰਹਿ ਜਾਣਾ ਸੀਗਾ। ਤੇ ਟਾਹ ਵੇਲੇ ਸ਼ੁਰੂ ਤੋਂ ਪਤਾ ਗੱਟੇ ਤੇ ਕੁਛ ਰਹਿ ਹੀ ਕੋਈ ਨਹੀਂ ਗਿਆ ਥੱਲੇ। ਰੇਤੇ ਦੇ ਪਰੇ ਰੇਤੇ ਦੇ ਕਹਿੰਦੇ ਸਾਰੇ ਗੱਟੇ ਤੇ ਇਹਦੇ ਵਿੱਚ ਕੀ ਹੈਗਾ?
ਵਿਖਾਈ ਮਾੜੇ ਕੀ ਕੀ ਆ ਹੈ? ਰੇ ਅੱਛਾ, ਰੇਤ ਇੱਥੋਂ ਚੁੱਕ ਕੇ ਲਾਈ ਸੀ।
ਇਹਦੇ ਚ ਉਹ ਪੈਲੀਆਂ ਚੱਕ ਲਿਆ ਗੱਟੇ ਸਾਰੇ ਖੋਲ ਕੇ ਨਾ
ਬਿਲਕੁਲ ਥੱਲੇ ਪਾਣੀ 'ਚ ਵੀ।
ਖਤਮ ਹੋਏ ਵੇ ਆ ਜੀ, ਇਹ ਤਾਂ ਖਤਮ ਆ,
ਹਾਂਜੀ
ਥੱਲੇ ਵੀ ਕੰਮ
ਇਹ ਤਾਂ ਖਤਮ ਆ ਹੁਣ ਸਾਰਾ ਕੁਝ ਬਸ। ਇੱਥੇ ਤਾਂ ਪੱਥਰ ਲੱਗੂਗਾ ਤੇ ਫਿਰ ਇਹਦੀ
ਐਸਡੀ ਆਉਂਦਾ ਕਹਿ ਜਾਂਦਾ, ਐਸਡੀ ਆਉਂਦਾ ਬਸ ਕਹਿ ਜਾਂਦਾ, ਗੱਡੀ ਤੇ ਘੁੰਮ ਕੇ ਚਲਾ ਜਾਂਦਾ, ਲੱਗ ਜੇ ਤੇ ਲੱਗ ਜੇ।
ਹੈ।
ਕੱਲ ਆਏ ਨੇ, ਪਰਸੋਂ ਵਾਂਝ ਲੈ ਕੇ ਔਰ ਰੱਖੀ ਬੈਠਣ ਘਰੇ, ਚੈੱਕ ਪਾਣੀ ਕਰਦੇ ਰਹੇ ਬਸ, ਕੋਈ ਗੱਲਬਾਤ ਨਹੀਂ। ਆ ਜਾਂਦਾ ਪੱਥਰ ਆ ਜਾਂਦਾ, ਮਗਰੂ ਆਂਦਾ ਨਰੇਗੇ ਲੈ ਕਰਨਾ, ਨਰੇਗੇ ਦਾ ਪੈਸਾ ਪਾਵਣ, ਤੇ ਨਰੇਗੇ ਲਈ ਹੋਵੇ ਤਾਂ ਪਾਵਣ। ਤੇ ਸਰਕਾਰ ਕਿੱਥੇ ਗਈ? ਸਰਕਾਰ ਕੋਲ ਇੰਨਾ ਪੈਸਾ ਹੈ, ਉਹ ਕਿੱਥੇ ਲਾਉਣਾ ਹੈ?
ਸਾਡਾ ਤਾਂ ਬੰਨ
ਅੱਛਾ।
ਹਾਂ।
ਤਾਂ ਬਚਦਾ ਜੇ ਸਾਰਾ ਇੱਥੇ ਪੱਥਰ ਲੱਗੇ ਵਧੀਆ, ਸਾਡੇ ਨੋਚਾਂ ਬਣਨਗੀਆਂ ਤੇ ਫਿਰ ਬੰਨ ਤੇ ਪਿੰਡ ਬਚੇਗਾ, ਨਹੀਂ ਤੇ ਪਿੰਡ ਸਮਝ ਲਓ ਜਦੋਂ ਪਾਣੀ ਵੱਧਦਾ ਜਿਵੇਂ ਇਹ ਗਿਆ ਸਮਝ ਲਓ।